18 ਮੱਟ ਦਾਰੂ ਦੇ ਪਿਆਈ, ਲਿਆ ਕੇ ਕਿਲ੍ਹੇ ਦੇ ਦਰਵਾਜ਼ੇ ਦੇ ਅਗਾੜੀ ਹਾਥੀ ਨੂੰ ਤਾਰਿਆ। ਉੜਦੀ ਉੜਦੀ ਗੱਲ ਦਾ ਪਤਾ ਤੁਹਾਡੇ ਵਡੇਰੇ ਨੂੰ ਲੱਗਾ। ਮਹਾਰਾਜ, ਮੁਗਲਾਂ ਨੇ ਬਹੁਤ ਵੱਡੀ ਚਾਲ ਖੇਡੀ ਜੇ, 18 ਮੱਟ ਦਾਰੂ ਦੇ ਪਿਆ ਕਰਕੇ ਹਾਥੀ ਨੂੰ ਰਣ ਮੈਦਾਨ ਵਿੱਚ ਤਾਰ ਦਿੱਤਾ ਜੇ। ਵੇਖਦਿਆਂ ਵੇਖਦਿਆਂ ਕਿਲ੍ਹੇ ਦਾ ਦਰਵਾਜ਼ਾ ਟੁੱਟ ਜਾਣਾ ਜੇ, ਹਾਥੀ ਨੇ ਅੰਦਰ ਆ ਜਾਣਾ ਜੇ। ਹਾਥੀ ਨੂੰ ਡੱਕਣ ਵਾਸਤੇ ਤਾਂ ਹਾਥੀ ਚਾਹੀਦਾ ਹੈ, ਤੇ ਜਿਹੜਾ ਆਪਣੇ ਕੋਲ ਹਾਥੀ ਸੀ, ਉਹਦੀ ਭੁੱਖ ਦੇ ਨਾਲ ਮੌਤ ਹੋ ਗਈ ਹੈ। ਗੁਰੂ ਕਿਆ ਸਿੱਖਾ, ਅਜੇ ਇੰਨੀ ਗੱਲ ਨਾਨਕ ਨਿਰੰਕਾਰੀ ਦੇ ਕੰਨਾਂ ਵਿੱਚ ਗਈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੀਰ ਰਸ ਵਿੱਚ ਆਏ। ਉੱਠੇ ਕੋ ਮਰਦ। ਬਾਬਾ ਵੀਰ ਸਿੰਘ ਜੀ ਲਿਖਦੇ, 4.75 ਫੁੱਟ ਦਾ ਕੱਦ ਬਾਬੇ ਬਚਿੱਤਰ ਸਿੰਘ ਦਾ, ਗਲ ਵਿੱਚ ਪੱਲਾ ਪਾ ਕੇ ਗਿਆ, ਮਹਾਰਾਜ, ਮੇਰੀ ਆਪ ਦੀ ਸਮਰੱਥਾ ਕੋਈ ਨਹੀਂ, ਪਰ ਜੇ ਕਿਤੇ ਮਿਹਰ ਦਾ ਭਰਿਆ ਹੱਥ ਮੇਰੇ ਸਿਰ ਤੇ ਰੱਖ ਦੇਵੇਂ, ਇਹ ਤਾਂ ਦੁਨਿਆਵੀ ਹਾਥੀ ਹੈ। ਮਾਲਕਾ, ਇੰਦਰ ਦੇ ਰਾਜ ਦੇ ਵਿੱਚ ਐਰਾਵਤ ਹਾਥੀ, ਜੇ ਕਿਤੇ ਤੇਰੀ ਕਿਰਪਾ ਹੋ ਗਈ ਤੇ ਕੰਨੋਂ ਫੜ ਕੇ ਤੇਰੇ ਪੈਰਾਂ 'ਚ ਸੁੱਟ ਸਕਦਾ ਹੈ। ਇੱਕ ਵੇਰਾ ਹੁਕਮ ਤਾਂ ਕਰ। ਨਾਨਕ ਨਿਰੰਕਾਰੀ ਨੇ ਨਾਗਣੀ ਦਿੱਤੀ, ਨਿਗਾਹ ਭਰ ਕਰਕੇ ਆਖਿਆ, ਬਚਿੱਤਰ ਸਿੰਘਾ, ਆਉਣ ਜਾਣ ਕਰੀਂ। ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ ਗਿਆ। ਦੇ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮ ਤੇ ਕਬਹੂੰ ਨਾ ਟਰੋਂ, ਨਾ ਡਰ ਅਰਸੋਂ ਜਬ ਚਾਹੇ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋ। ਦੀਨ ਦੁਨੀਆ ਦੇ ਮਾਲਕ ਕਹਿੰਦੇ ਆਗਿਆ ਲੈ ਕੇ ਗਿਆ, ਹਾਥੀ ਦੇ ਅਗੇਰੇ ਘੋੜੇ ਨੂੰ ਡੱਕਿਆ। ਗੁਰਬਾਣੀ ਵਿੱਚ ਇੱਕ ਪੰਕਤੀ ਆਉਂਦੀ ਹੈ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇਹ, ਮਨ ਤਨ ਆਗੇ ਰਾਖੈ, ਊਭੀ ਸੇਵ ਕਰੇ। ਕਹਿੰਦੇ ਤੇਲੀਏ ਘੋੜੇ ਦੇ ਦੋਵੇਂ ਪੌੜ ਮਰਦ ਨੇ ਚੁਕਾ ਦਿੱਤੇ, ਰਕਾਬਾਂ ਤੇ ਭਾਰ ਪਾਇਆ। ਵੀਰ ਰਸ ਵਿੱਚ ਆ ਕੇ ਖਿੱਚ ਕੇ ਨਾਗਣੀ ਮਾਰੀ, ਸੱਤ ਤਵੇ ਪਾਰ ਕਰਕੇ ਹਾਥੀ ਦੇ ਮੱਥੇ 'ਚ ਵੱਜੀ, ਲਹੂਓ ਲੁਹਾਨ ਹੋ ਗਿਆ, ਹਾਥੀ ਪਿਛਾਂਹ ਨੂੰ ਚਲਿਆ ਗਿਆ। ਰਣ ਮੈਦਾਨ ਸੂਰਮੇ ਨੇ ਜਿੱਤ ਕੇ ਵਿਖਾ ਦਿੱਤਾ। ਇਹ ਬਾਬੇ ਦੀ ਤਾਕਤ ਹੈ।